ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੱਤੀਆਂ ਵਾਲੇ ਚੌਂਕ ਵਿੱਚ ਖੜੇ ਹਾਂ, ਜਿੱਥੇ ਜਿਸ ਨੂੰ ਖੂਨੀ ਚੌਂਕ ਅਸੀਂ ਕਿਹਾ ਜਾਂਦਾ। ਇੱਥੇ ਛੱਬੀ ਜਨਵਰੀ ਨੂੰ ਅਸੀਂ ਇੱਕ ਕੇਸਰੀ ਮਾਰਚ ਕੱਢਿਆ ਗਿਆ ਸੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ। ਉਸ ਦੇ ਵਿੱਚ ਸਿੰਘਾਂ ਵੱਲੋਂ ਨਿਸ਼ਾਨ ਸਾਹਿਬ ਲਾਇਆ ਗਿਆ ਤੇ ਕੁਝ ਕੁ ਪੁਲਿਸ ਮੁਲਾਜ਼ਮਾਂ ਵੱਲੋਂ ਇਹ ਨਿਸ਼ਾਨ ਸਾਹਿਬ ਉਤਾਰਿਆ ਗਿਆ ਸੀਗਾ ਕੱਲ ਪਰਸੋਂ ਸੱਤ ਵਜੇ ਤੱਕ। ਉਸ ਤੋਂ ਬਾਅਦ ਅਸੀਂ ਪੁੱਛਗਿੱਛ ਕੀਤੀ, ਕੁਝ ਸਿੰਘਾਂ ਨੂੰ ਪਤਾ ਲੱਗਿਆ ਤੇ ਥਾਣੇ ਵਿੱਚ ਸਾਡੇ ਗੁਰਦੇਵ ਸਿੰਘ ਜੀ ਵੀਰ ਸੀਗੇ, ਇਹਨਾਂ ਨੇ ਜਾ ਕੇ ਸੁਖਦੇਵ ਸਿੰਘ ਨਾਲ ਗਏ ਆ। ਉਹਨਾਂ ਦੇ ਦੁਕਾਨਦਾਰ ਦੱਸ ਰਹੇ ਆ ਕਿ ਇੱਥੇ ਪੀਸੀਆਰ ਵਾਲੇ ਬੰਦਿਆਂ ਨੇ, ਦੋ ਮੁਲਾਜ਼ਮਾਂ ਨੇ ਲਾਹਿਆ ਸੀ। ਉਸ ਤੋਂ ਬਾਅਦ ਅਸੀਂ ਜਦੋਂ ਪ੍ਰਸ਼ਾਸਨ ਨਾਲ ਗੱਲ ਕੀਤੀ, ਪ੍ਰਸ਼ਾਸਨ ਕਹਿੰਦੇ ਨੇ ਸਾਨੂੰ ਬਸ ਅੱਧੇ ਘੰਟੇ ਤੱਕ ਆ ਜਿਓ, ਸੱਤ ਵਜੇ ਦਾ ਟਾਈਮ ਦੇਤਾ, ਨਿਸ਼ਾਨ ਸਾਹਿਬ ਦੇ ਦਿਆਂਗੇ, ਪਰ ਇਹਨਾਂ ਨੇ ਸਾਨੂੰ ਨਹੀਂ ਦਿੱਤਾ। ਉਸ ਦੇ ਵਿੱਚ ਅਸੀਂ ਰੋਸ ਦੇ ਵਿੱਚ ਅਸੀਂ ਇੱਕ ਆਪਦਾ ਮਾਰਚ ਰੱਖਣ ਲਈ ਸੁਨੇਹਾ ਲਾਇਆ ਜਥੇਬੰਦੀਆਂ ਨੂੰ। ਬਹੁਤ ਆਗੂਆਂ ਦੇ ਵੀ ਫੋਨ ਆਏ, ਬੁੱਢਾ ਦਲ ਸਿੰਘ ਸਿੰਘਾਂ ਦਾ ਵੀ ਫੋਨ ਆਇਆ ਤਲਵੰਡੀ ਸਾਬੋ ਤੋਂ, ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਸੀ ਤੇ ਸਵੇਰ ਇੱਥੇ ਨਿਸ਼ਾਨ ਸਾਹਿਬ ਪੁਲਿਸ ਮੁਲਾਜ਼ਮਾਂ ਵੱਲੋਂ ਫੇਰ ਲਾਇਆ ਗਿਆ। ਇਹ ਕਿ ਵਾਰ-ਵਾਰ ਇਹ ਗੱਲ ਕਰਦੇ ਆ, ਸਾਡੀ ਵਾਰ-ਵਾਰ ਤੜ ਚੈੱਕ ਕਰਕੇ ਵੇਖਦੇ ਆ ਵੀ ਸਿੰਘ ਜਾਗਦੇ ਆ ਕਿ ਸੁੱਤੇ ਆ। ਅਸੀਂ ਇਹੀ ਪੁਲਿਸ ਪ੍ਰਸ਼ਾਸਨ ਨੂੰ ਜਾਂ ਹੋਰ ਜਿਹੜੇ ਇਹੋ ਜਿਹੀਆਂ ਹਰਕਤਾਂ ਕਰਦੇ ਆ, ਅਸੀਂ ਉਹਨਾਂ ਨੂੰ ਸਖਤ ਚੇਤਾਵਨੀ ਦਿੰਨੇ ਆ ਵੀ ਜੇ ਨਿਸ਼ਾਨ ਸਾਹਿਬ ਲਾਹੁਣਾ ਜਾਂ ਤੁਸੀਂ ਕੋਈ ਬੇਅਦਬੀ ਕਰਨੀ ਆ ਤਾਂ ਦੱਸ ਕੇ ਕਰੋ, ਸਿੰਘ ਤਿਆਰ ਬਰ ਤਿਆਰ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।